ਤਾਂ ਇਸ ਦੇ ਨਾਲ ਹੀ ਆਪਾਂ ਅੱਗੇ ਵੱਲ ਨੂੰ ਚੱਲੀਏ ਬਾਈ। ਇੱਧਰੋਂ ਕਮੈਂਟ ਵੀ ਆਉਂਦੇ ਪਏ ਸੀ, ਕਹਿੰਦੇ ਜੀ ਕਿ ਗੋਲਡੀ ਦੀ ਗੱਲ ਜ਼ਰੂਰ ਕਰਿਓ ਮਿੰਟੂ ਜੀ। ਤਾਂ ਇੱਧਰਲੇ ਪਾਸੇ ਧੂਰੀ ਵਾਲੇ ਗੋਲਡੀ ਨੇ ਫਿਰ ਦੁਬਾਰਾ ਤੋਂ ਮਿੰਟੂ ਜੀ ਤਰੇਲੀਆਂ ਲਿਆਤੀਆਂ ਗਈਆਂ ਨੂੰ ਪੋਸਟ ਜੀ ਪਾ ਕੇ ਉਹ ਆਪ ਉਹਨਾਂ ਨੇ, ਪਤਾ ਨਹੀਂ ਮੈਂ ਸ਼ੇਅਰ ਪੜ੍ਹਿਆ ਤਾਂ ਸੀ ਪਰ ਮੈਂ ਭੁੱਲ ਹੀ ਗਿਆ, ਮੈਨੂੰ ਪ੍ਰੋਪਰ ਯਾਦ ਨਹੀਂ।
ਨਹੀਂ, ਉਹਨੇ ਸ਼ੇਅਰ ਕਿੱਥੋਂ ਲੱਭਿਆ ਬੜਾ ਇਹ ਤੇ ਪੁੱਛੋ ਤੁਸੀਂ। ਉਹ ਬੀਬੀ ਖੰਗੂੜਾ ਦੀ ਇੰਟਰਵਿਊ ਕੀਤੀ ਕਿਤੇ ਹੋਰ ਕਰੋ ਤੇ ਉਹਨਾਂ ਨੂੰ ਪੁੱਛੋ ਕਿ ਤੁਸੀਂ ਕੋਈ ਸ਼ਾਇਰੀ ਸ਼ੂਰੀ ਦੀ ਕਿਤਾਬ ਪੜ੍ਹਦੇ ਜੇ ਦੋਵੇਂ ਜੀ? ਇਹੋ ਜਿਹਾ ਸ਼ੇਅਰ ਵੇਖਿਆ ਨਹੀਂ, ਮੈਂ ਤਾਂ ਸ਼ੇਅਰ ਵਾਰ-ਵਾਰ ਪੜ੍ਹਦਾ ਰਿਹਾ।
ਅੱਛਾ, ਨਹੀਂ ਮੈਂ ਫੋਨ ਲਾਏ ਸੀਗੇ ਜੀ ਕਈ ਉਹਨਾਂ ਨੂੰ।
ਹਾਂ, ਮੈਨੂੰ ਵੀ ਹੈਗੀ ਆ ਨਾ ਚੇਟਕ ਜੀ, ਤੂੰ ਪੁੱਛ ਲੈਣਾ ਸੀ ਤੁਸੀਂ ਵੀ। ਹਾਂ ਵੀ
ਨਹੀਂ ਮੈਂ ਫੋਨ ਲਾਇਆ ਸੀ ਪਰ ਉਹਨਾਂ ਨੇ ਮੇਰਾ ਫੋਨ ਕੋਈ ਨਹੀਂ ਚੁੱਕਿਆ, ਤੇ ਮੈਂ ਦੂਜੇ ਪਾਸੇ ਫਿਰ ਨੰਬਰ ਲਾਇਆ ਉਹਨਾਂ ਦੇ ਦਫ਼ਤਰ ਵਾਲੇ ਨੰਬਰ 'ਤੇ। ਉਹਨਾਂ ਦੇ ਪੀਏ ਸਾਹਿਬ ਸੀ, ਉਹ ਕਹਿੰਦੇ ਜੀ ਕਿ ਹੈ ਨਹੀਂ ਗੇ ਗੋਲਡੀ ਸਾਹਿਬ ਤਾਂ ਸਾਬਕਾ MLA ਸਾਹਿਬ। ਤੇ ਮੈਂ ਕਿਹਾ ਵੀ ਕਿਤੇ ਗਏ ਹੋਏ ਜਾਂ ਕਿਤੇ, ਕਹਿੰਦੇ ਜੀ ਇਹ ਨਹੀਂ ਪਤਾ, ਤੁਸੀਂ ਉਹਨਾਂ ਨੂੰ ਫੋਨ ਲਾਓ। ਉਹਨਾਂ ਨੂੰ ਫੋਨ ਲਾਏ, ਉਹ ਵੀ ਨਹੀਂ ਚੁੱਕਦੇ। ਪਰ ਫਿਰ ਮੈਂ ਪਤਾ ਕੀਤਾ ਉੱਥੇ ਲੋਕਲ ਕੋਈ ਸੀ ਪੱਤਰਕਾਰ ਤੋਂ, ਧੂਰੀ ਵਾਲੇ ਤੋਂ।
ਅੱਛਾ ਜੀ।
ਚਲੋ ਗੱਲ ਜਿੰਨੀ ਕੁ ਉਹਨਾਂ ਨੇ ਦੱਸੀ, ਉਹ ਕਹਿੰਦੇ ਜੀ ਮੈਂ ਫੋਨ ਤਾਂ ਕੀਤਾ ਸੀ, ਗੱਲ ਹੋਈ ਪਰ ਗੱਲ ਕਹਿੰਦੇ ਸਿਰੇ ਨਹੀਂ ਲੱਗੀ ਕੋਈ।
ਹੂੰ
ਮੈਂ ਕਿਹਾ ਵੀ ਕੀ ਕਹਿੰਦੇ ਤੁਹਾਨੂੰ? ਕਹਿੰਦੇ ਕੋਈ ਸੁਰ ਜਵਾਬ ਦਿੱਤਾ ਨਹੀਂ ਉਹਨਾਂ ਨੇ, ਤੇ ਪਰ ਕਹਿੰਦੇ ਮੈਨੂੰ ਇਹ ਪਤਾ ਲੱਗਿਆ, ਜਿੰਨਾ ਕੁ ਪਤਾ ਲੱਗਿਆ, ਇਹਨਾਂ ਨੇ ਪੁਸ਼ਟੀ ਤਾਂ ਨਹੀਂ ਕੀਤੀ, ਕਹਿੰਦੇ ਕਿ ਗੋਲਡੀ ਨੇ ਗੱਡੀ ਦਾ ਗੇਅਰ ਪਾ ਕੇ ਗੱਡੀ ਖਿੱਚਤੀ ਕਿਸੇ ਪਾਸੇ ਨੂੰ।
ਚੰਡੀਗੜ੍ਹ ਨੂੰ।
ਇਹ ਨਹੀਂ ਪਤਾ ਚੰਡੀਗੜ੍ਹ ਗਈ ਹੈ ਕਿ ਦਿੱਲੀ ਗਈ ਆ।
ਅੱਛਾ, ਇਹ ਵੀ ਸਿਆਪਾ ਨਾ ਹੁਣ ਇੱਕ ਚੰਡੀਗੜ੍ਹ ਛੋਟਾ ਹੈੱਡਕੁਆਟਰ ਬਣ ਗਿਆ, ਇੱਕ ਉੱਤੇ ਵੀ ਆ।
ਹਾਂ, ਹੁਣ ਇਹ ਨਹੀਂ ਪਤਾ ਵਿੱਚ ਗਾਣੇ ਕਿਹਦੇ ਚੱਲੀ ਜਾਂਦੇ ਹੋਣਗੇ, ਕਿਉਂਕਿ ਕਈ ਇੰਟਰਵਿਊ ਸੁਣੀਆਂ ਸੀਗੀਆਂ ਉਹਨਾਂ ਦੀਆਂ, ਉਹ ਕਹਿੰਦੇ ਸੀ ਕਿ ਗਾਣੇ ਗੁਣੇ ਮੈਂ ਬੜੇ ਸੁਣ ਲੈਂਦਾ, ਕਹਿੰਦੇ ਕਿ ਜਦੋਂ ਆਉਂਦਾ ਜਾਂਦਾ ਹੁੰਦਾ ਗਾ। ਹੁਣ ਇਹ ਨਹੀਂ ਪਤਾ ਵੀ ਸੈਡ ਚੱਲੀ ਜਾਂਦੇ ਆ, ਰੋਮਾਂਟਿਕ ਚੱਲੀ ਜਾਂਦੇ ਆ, ਬੀਟ Song ਚੱਲੀ ਜਾਂਦੇ ਆ ਉਹਨਾਂ ਦੀ ਗੱਡੀ 'ਚ, ਜਾਂ ਕੀ ਉਹਨਾਂ ਦੇ ਮਨ 'ਚ ਕੀ ਵਿਚਾਰ ਚੱਲੀ ਜਾਂਦੇ ਆ।
ਦੇਖੋ, ਗੱਲ ਇਹ ਆ ਕਿ ਗੋਲਡੀ ਬੰਦਾ ਮਿਹਨਤੀ ਹੈ, ਇਹਦੇ 'ਚ ਕੋਈ ਸ਼ੱਕ ਨਹੀਂ ਹੈ। ਜਿਸ ਤਰ੍ਹਾਂ ਵਿਦਿਆਰਥੀ ਰਾਜਨੀਤੀ 'ਚੋਂ ਨਿਕਲਿਆ ਤੇ ਜਿਸ ਤਰ੍ਹਾਂ ਉਹਨੇ ਆਪਦੀ ਸਰਕਾਰ ਦੇ ਵਿੱਚ ਮਤਲਬ ਕਿ ਉਹ ਟੋਲ ਟਾਲ ਵਾਲਾ ਕੰਮ ਚੱਕਿਆ ਸੀਗਾ ਨਾ, ਸਾਰਾ ਮਤਲਬ ਕਿ ਪੰਜਾਬ ਇੱਕ ਵਾਰੀ ਵੇਖਣ ਲਾਤਾ ਸੀਗਾ ਕਿ ਬਈ ਇਹ ਹੈ ਕਿੱਥੋਂ ਦਾ ਵਿਧਾਇਕ ਆ।
ਜੀ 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 ਹਾਂ, ਸੜਕ ਅਲੱਗ ਤੋਂ ਬਣਾਤੇ। ਮੈਂ ਤੁਹਾਨੂੰ ਇੱਕ ਗੱਲ ਦੱਸਦਾ ਮਿੰਟੂ ਜੀ, ਗੋਲਡੀ ਇਹ ਜਦੋਂ ਪਹਿਲੀ ਇਲੈਕਸ਼ਨ ਯੂਨੀਵਰਸਿਟੀ ਦੇ ਵਿੱਚ ਹਾਰਿਆ ਨਾ, ਉਸੇ ਦਿਨ ਤੁਹਾਨੂੰ ਪਤਾ ਕਿ ਹੁੰਦਾ ਕਿ ਚਲੋ ਜਿਹੜਾ ਹਾਰ ਹੁੰਦੀ ਹੈ ਨਾ ਜ਼ਿਆਦਾਤਰ ਉਹ ਨਿਕਲ ਜਾਂਦੇ ਬਹਿ ਬਹਿ ਕੇ, ਉਹਨੂੰ ਹੁੰਦਾ ਯਾਰ ਕਿ ਕੋਈ ਗੱਲ ਨਹੀਂ ਅਗਲੇ ਸਾਲ ਦੇਖਾਂਗੇ, ਜੇ ਕੋਈ ਗੱਲ ਬਣੀ ਤੇ ਜਾ ਕੇ ਤੇ ਫਿਰ ਦੇਖਾਂਗੇ।
ਹਾਂਜੀ,
ਇਸ ਬੰਦੇ ਨੇ ਉੱਥੋਂ ਸਟੇਜ ਤੋਂ ਕਹਿ ਦਿੱਤਾ, ਕਹਿੰਦਾ ਕੰਪੇਨ ਮੇਰੀ ਸ਼ੁਰੂ ਹੋ ਗਈ ਹੈ ਦੁਬਾਰਾ ਤੋਂ, ਭਾਵ ਮੈਂ ਅਗਲੀ ਇਲੈਕਸ਼ਨ ਫਿਰ ਲੜੂੰਗਾ ਦੁਬਾਰਾ ਤੋਂ। ਤਾਂ ਉਸ ਤੋਂ ਬਾਅਦ ਲਗਾਤਾਰ ਹੋਇਆ ਵੀ ਇਸ ਤਰ੍ਹਾਂ ਦੇ ਨਾਲ ਪੋਲਿਟਿਕਸ ਦੇ ਵਿੱਚ ਠੀਕ ਰਿਹਾ ਕੰਮਕਾਜ, ਪਰ ਹੁਣ ਪਤਾ ਨਹੀਂ ਕੀ ਹੋ ਗਿਆ ਜਾ ਕੇ, ਚਲੋ ਟਿਕਟ ਨਹੀਂ ਦਿੱਤੀ, ਬਾਂਹ ਨਹੀਂ ਫੜੀ ਆ, ਹੁਣ ਪਤਾ ਨਹੀਂ ਕੀ ਬਣੇਗਾ। ਬਾਕੀ ਤੁਸੀਂ ਸਾਫ਼ ਕਰੋ ਜਰਾ। ਇੱਧਰੋਂ ਕਈ ਵੀਰਾਂ ਦੇ ਕਮੈਂਟ ਆਉਂਦੇ ਪਏ ਸੀ, ਕਹਿੰਦੇ ਭਾਜਪਾ ਜਾ ਸਕਦੇ ਆ ਜਾਂ ਆਮ ਆਦਮੀ ਪਾਰਟੀ ਜਾ ਸਕਦੇ ਆ, ਕਿੱਥੇ ਜਾਣਗੇ ਕਹਿੰਦੇ ਕਿ।
ਦੇਖੋ ਗੱਲ ਇਹ ਆ ਕਿ ਜਿੰਨਾ ਕੁ ਮੈਨੂੰ ਲੱਗਦਾ ਕਿ ਉਹ ਭਾਜਪਾ 'ਚ ਨਾ ਜਾ ਕੇ ਹੋ ਸਕਦਾ ਆਮ ਆਦਮੀ ਪਾਰਟੀ 'ਚ ਚਲੇ ਜਾਣ।
ਜੀ
ਕਈ ਤੇ ਹੁਣ ਨਿਸ਼ਾਨਦੇਹੀ ਕਰ ਰਹੇ ਨੇ ਨਾ, ਉਹ ਕਮੈਂਟ ਮੈਂ ਦੇਖ ਰਿਹਾ ਸਾਂ, ਉਹ ਕਹਿੰਦੇ ਸੀਗੇ ਕਿ ਭਾਈ ਜੁਗਨੂ ਲਿਖਿਆ ਵਿੱਚ, ਹੁਣ ਲੱਭਣ ਵਾਲੇ ਵੀ ਲੱਭ ਲੈਂਦੇ ਆ ਨਾ, ਸਦਕੇ ਜਾਈਏ, ਇਹੋ ਜਿਹੀ ਨਿਸ਼ਾਨਦੇਹੀ ਵੀ ਕਰ ਲੈਂਦੇ ਆ।
ਜੀ, ਹਾਂ
ਤੇ ਹੁਣ ਗੱਲ ਇਹ ਆ ਕਿ ਇਸ ਮਾਮਲੇ ਦੇ ਵਿੱਚ ਦੇਖੋ, ਦੋ ਆਪਸ਼ਨ ਤੇ ਹੈਗੇ ਆ, ਭਾਜਪਾ ਵੀ ਆ ਤੇ ਦੂਸਰੇ ਪਾਸੇ ਆਮ ਆਦਮੀ ਪਾਰਟੀ ਵੀ ਆ। ਪਰ ਆਮ ਆਦਮੀ ਪਾਰਟੀ ਲਈ ਤੇ ਉਹ ਪਿਛਲੇ ਦਿਨੀ ਕੁਝ ਕਹਿ ਕੇ ਗਏ ਸਨ, ਯਾਦ ਸ਼ਾਇਦ ਉਹਨਾਂ ਨੂੰ ਨਾ ਹੋਵੇ, ਆਪਾਂ ਨੂੰ ਤੇ ਯਾਦ ਆ ਨਾ ਕਿ ਭਾਈ ਮੇਰੇ ਮਗਰ ਇਹਨਾਂ ਨੇ ਵਿਜੀਲੈਂਸ ਲਾ ਰੱਖੀ ਆ,
ਹਾਂਜੀ, ਇੰਟਰਵਿਊ ਆਪਾਂ ਕੀਤੀ, ਉਹਦੇ ਵਿੱਚ ਉਹਨਾਂ ਨੇ ਆਖਿਆ ਕਿ ਸਾਡੇ ਰਿਸ਼ਤੇਦਾਰਾਂ ਤੱਕ, ਦੋਨੇ ਪਾਸਿਆਂ ਤੱਕ, ਦੋਨੇ ਪਾਸੇ ਰਿਸ਼ਤੇਦਾਰਾਂ।
ਸਾਡੇ ਰਿਸ਼ਤੇਦਾਰਾਂ ਤੱਕ ਵਿਜੀਲੈਂਸ ਦਾ ਦਬਾਅ ਪਾਇਆ ਗਿਆ ਤੇ ਇੱਕ ਲੀਡਰ ਦਾ ਵੀ ਨਾਂ ਲਿਆ ਉਹਨਾਂ ਨੇ, ਨਾਂ ਨਹੀਂ ਲਿਆ ਮਤਲਬ ਕਿ ਉਹਨਾਂ ਨੇ ਮੈਂਸ਼ਨ ਕੀਤਾ ਕਿ ਇੱਕ ਵੱਡੇ ਲੀਡਰ ਨੇ ਜੀ ਟਿਕਟ ਨਹੀਂ ਲੈਣ ਦਿੱਤੀ ਵਗੈਰਾ ਵਗੈਰਾ।
ਜੀ ਜੀ ਜੀ।
ਯਾਨੀ ਹੁਣ ਫਿਰ ਇਹੀ ਸਮਝਿਆ ਜਾਵੇ ਕਿ ਜਾਂਚ ਪੜਤਾਲ ਜਿਹੜੀ ਸੀਗੀ ਸ਼ਾਇਦ ਉਹਦਾ ਅਸਰ ਆ, ਜਾਂ ਫਿਰ ਭਵਿੱਖ ਦਾ ਕੀ ਅਸਰ ਹੋ ਸਕਦਾ? 27 ਲਈ ਟਿਕਟ, ਕਿਉਂਕਿ ਅਕਾਲੀ ਦਲ ਚੋਂ ਵੀ ਇੱਕ ਬੰਦਾ ਬਰਨਾਲੇ ਦਾ ਹੀ ਧੜਾ, ਉਹ ਬੰਦਾ ਵੀ ਉੱਡ ਜੂ ਉੱਡ ਜੂ ਕਰਦਾ ਚਿੱਤ ਉਹਦਾ ਵੀ।
ਅੱਛਾ ਜੀ।
ਉਹ ਕਹਿੰਦਾ ਜੇ ਬਰਨਾਲਾ ਖਾਲੀ ਹੋ ਗਿਆ ਯਾਰ ਮੈਨੂੰ ਲੜਾ ਦਿਓ ਇੱਥੋਂ, ਮੈਂ ਆ ਜਾਣਾ, ਮੈਂ ਆ ਜਾਣਾ। ਵੀ ਮਤਲਬ ਕਿ ਪੁਰਾਣੇ ਅਕਾਲੀ ਨੇ, ਉਹ MLA ਰਹਿ ਚੁੱਕਾ ਉਹਨਾਂ ਦਾ ਬਾਪ।
ਪਰ ਗੱਲ ਇਹ ਜੀ, ਜੇ ਮਿੰਟੂ ਜੀ ਗੱਲ 22 27 ਦੀ ਕਰਦੇ ਆ, ਭਾਵ ਕਿ 22 ਜੀ 27 ਦੀ ਕਰਦੇ ਆ।
ਨਹੀਂ, ਇੱਕ ਤਾਂ ਆ ਹੋ ਗਿਆ ਨਾ ਬਰਨਾਲੇ ਦੀ। ਹੁਣ ਮੰਨ ਲਓ ਵੀ ਮੀਤ ਹੇਰ ਜਿੱਤਦਾ ਤੇ ਮੀਤ ਹੇਰ ਦੀ ਜਗ੍ਹਾ ਤੇ ਜਿਹੜੀ ਜਿਮਨੀ ਚੋਣ ਹੋਏਗੀ ਮੈਨੂੰ ਲੜਾ ਦਿਓ, ਸਮਝੋ ਨਾ।
ਹਾਂਜੀ ਜੀ
ਤੇ ਗੋਲਡੀ ਜੇ ਭਵਿੱਖ ਦੀ ਰਣਨੀਤੀ ਤੈਅ ਕਰਕੇ ਚੱਲ ਰਿਹਾ, 24 ਦਾ ਹੁਣ ਰਹਿ ਗਿਆ ਤਾਂ ਫਿਰ ਉਹ 27 ਵਾਸਤੇ ਹੀ ਕਰੇਗਾ ਨਾ। ਜਿਸ ਵੀ ਪਾਰਟੀ 'ਚ ਜਾਏਗਾ ਤਾਂ ਫਿਰ ਜੇ 27 ਵਾਲੀ ਤਿਆਰੀ ਕਰੂਗਾ ਤਾਂ ਆਮ ਆਦਮੀ ਪਾਰਟੀ ਉਹਦੇ ਵਾਸਤੇ ਬੈਸਟ ਆਪਸ਼ਨ, ਕਿਉਂਕਿ ਮਾਨ ਸਾਹਿਬ ਕਹਿੰਦੇ ਕਿ ਰਾਜਧਾਨੀ ਜਿਹੜੀ ਆ ਸਾਡੀ ਅਸਲ ਦੇ ਵਿੱਚ ਸਿਆਸਤ ਦੀ ਉਹ ਤੇ ਹੈ ਹੀ ਸੰਗਰੂਰ ਆ, ਤੇ ਸੰਗਰੂਰ ਤੋਂ ਧੂਰੀ ਕਿਤੇ ਕਿੰਨੀ ਕੁ ਦੂਰ, ਸਾਈਕਲ ਖਿੱਚੋ ਚੰਗੀ ਰਫ਼ਤਾਰ ਦੇ ਨਾਲ ਤੇ ਬੰਦਾ 20 ਮਿੰਟਾਂ 'ਚ ਉੱਥੇ ਜਾ ਲੱਗਦਾ। ਤਾਂ ਗੱਲ ਇਹ ਆ ਨਾ, ਚਲੋ ਇਹ ਕਿਆਫੇ ਆ, ਇਹ ਕਿਆਫੇ ਲਾਉਣੇ ਆ ਆਪਾਂ, ਤਾਂ ਕਿਆਫਿਆਂ ਦੇ ਮੁਤਾਬਕ ਤਾਂ ਫਿਰ ਉਹਦੇ ਲਈ ਆਪਸ਼ਨ ਜਿਹੜਾ ਹੈ ਕਿ ਸੰਗਰੂਰ ਦੇ ਵਿੱਚ ਬੈਠਾ ਉਹ ਇੱਕ ਪਾਵਰ ਹਾਸਲ ਕਰ ਲਏਗਾ, ਧੂਰੀ 'ਚ ਬੈਠਾ, ਸੰਗਰੂਰ 'ਚ ਬੈਠਾ, ਸੰਗਰੂਰ ਜ਼ਿਲ੍ਹੇ 'ਚ ਬੈਠਾ ਧੂਰੀ 'ਚ ਪਾਵਰ ਹਾਸਲ ਕਰ ਲਏਗਾ ਤੇ 27 ਵਾਸਤੇ ਆਪਦੀ ਤਿਆਰੀ ਆਰੰਭ ਦਊਗਾ।
ਜੀ।
ਪਰ ਉਹ ਸੌਦਾ ਸੈੱਟ ਹੁੰਦਾ ਕਿ ਨਹੀਂ, ਇਹ ਸਵਾਲ ਆ। ਹੁਣ ਕਹਿੰਦੇ ਆ ਸੁਖਪਾਲ ਸਿੰਘ ਖਹਿਰਾ ਫੋਨ ਤੇ ਫੋਨ ਮਾਰੀ ਜਾਂਦੇ ਆ, ਉਹ ਕਹਿੰਦੇ ਆ ਕਿ ਗੱਭਰੂ ਚੁੱਕਣ ਨਹੀਂ ਡਿਆ, ਮਸਾਂ ਮਨਾਇਆ ਸੀ ਉਹ ਫਿਰ ਰੁੱਸ ਗਿਆ।
ਚੁੱਕ ਨਹੀਂ ਰਹੇ, ਬੰਦ ਆ ਰਿਹਾ ਜੀ। ਜੀ ਜੀ
ਤੇ ਰੁੱਸਿਆ ਵੀ ਐਤਕੀ ਉਹ ਤੇ ਵੈਸੇ ਤਸਵੀਰ 'ਚ ਵੀ ਨਜ਼ਰ ਆ ਰਿਹਾ ਸੀ ਰੁੱਸਿਆ ਰੁੱਸਿਆ ਉਹਦਾ ਮੂੰਹ ਨਾ ਜਿਹੜਾ, ਉਹ ਐਦਾਂ ਹੀ ਲੱਗਦਾ ਸੀਗਾ ਕਿ ਨਾਲ ਤੇ ਖਿਲਾਰਿਆ ਇਹਨਾਂ ਨੇ ਫਰੇਮ ਦੇ ਵਿੱਚ, ਫਰੇਮ 'ਚ ਤੇ ਜ਼ਰੂਰ ਖਿਲਾਰਿਆ ਪਰ ਉਹਦੇ ਅੰਦਰ ਕੁਝ ਹੋਰ ਹੀ ਚੱਲ ਰਿਹਾ ਲੱਗਦਾ ਸੀ, ਜਾਪਦਾ ਸੀਗਾ। ਖੈਰ ਇਹ ਆ ਕਿ ਹੁਣ ਦੇਖੋ ਗੋਲਡੀ ਸਾਹਿਬ ਅੱਗੇ ਕੀ ਕਦਮ ਚੁੱਕਦੇ ਆ। ਪਰ ਦੇਖੋ ਪਾਰਟੀ ਬਦਲਣੀ ਇੱਕ ਬਹੁਤ ਵੱਡਾ ਡਿਸੀਜਨ ਹੁੰਦਾ ਹੈ। ਜਿਸ ਤਰ੍ਹਾਂ ਦਾ ਸ਼ੇਅਰ ਹੈ, ਜਿਸ ਤਰ੍ਹਾਂ ਦੀ ਉਹਦੀ ਇਬਾਰਤ ਆ, ਉਹ ਤੇ ਵੈਸੇ ਦੱਸਦੀ ਹੈ ਕਿ ਨਵਾਂ ਰਾਹ ਤੈਅ ਕਰ ਚੁੱਕੇ ਆ। ਹੁਣ ਕਿੱਧਰ ਨੂੰ ਗੱਡੀ ਗਈ ਆ ਤੁਸੀਂ ਆਪ ਹੀ ਨਹੀਂ ਦੱਸਿਆ ਤੇ ਮੈਂ ਤੇ ਕੀ ਦੱਸ ਸਕਦਾ।
ਜੀ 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 ਜੀ। ਪਰਮ ਢਿੱਲੋਂ ਜੀ, ਧੰਨਵਾਦ, ਤੁਸੀਂ ਕੰਟਰੀਬਿਊਟ ਕੀਤਾ। ਨਾਲ ਹੀ ਕਹਿੰਦੇ ਕਿ ਇਹਨਾਂ ਨੂੰ ਉਸ ਦਿਨ ਹੀ ਜਵਾਬ ਦੇ ਦੇਣਾ ਚਾਹੀਦਾ ਸੀ ਜਿੱਦਣ ਇਹ ਖਹਿਰਾ ਸਾਹਿਬ ਦੇ ਨਾਲ ਸੀਗੇ ਜੀ, ਤਾਂ ਉਦੋਂ ਹੀ ਕਹਿ ਦੇਣਾ ਸੀਗਾ, ਕਿਉਂਕਿ ਇਹ ਇਹਨਾਂ ਨੇ ਕਿਹਾ ਸੀ ਕਿ ਮੰਤਰੀ ਵਾਲੀ ਗੱਡੀ ਤਾਂ ਮਿਲ ਜਾਣੀ ਹੈ 2027 ਦੇ ਵਿੱਚ। ਇਹਦਾ ਮਤਲਬ ਉਹਨਾਂ ਨੂੰ ਲਾਲਚ ਆ ਗਿਆ ਸੀਗਾ ਜੀ। ਕਹਿੰਦੇ ਕਿ ਬਾਈ ਹੋ ਸਕਦਾ ਬਾਈ ਲਾਲਚ ਆ ਗਿਆ ਹੋਵੇ, ਪਰ ਗੱਲ ਇੱਕ ਹੋਰ ਆ ਮਿੰਟੂ ਜੀ, ਕਿ ਜੋ ਉੱਥੇ ਲੋਕਲ ਗੱਲਾਂ ਬਾਤਾਂ ਨੇ ਨਾ, ਉਹ ਕਹਿੰਦੇ ਕਿ ਗੋਲਡੀ ਦੇ ਕੱਦਵਰ ਕਾਂਗਰਸ ਦੇ ਵਿੱਚ ਤਾਂ ਕੋਈ ਲੀਡਰ ਹੈ ਨਹੀਂਗਾ ਉੱਥੇ ਧੂਰੀ ਦੇ ਵਿੱਚ।
ਧੂਰੀ ਦੇ ਵਿੱਚ।
ਧੂਰੀ ਦੇ ਵਿੱਚ ਕਹਿੰਦੇ ਧੂਰੀ ਦੇ ਵਿੱਚ ਹੈ, ਪਰ ਹਾਂ ਇਹ ਜ਼ਰੂਰ ਹੋ ਸਕਦਾ ਕਿ ਕੱਲ੍ਹ ਨੂੰ ਜੇ ਫਰਜ਼ ਕਰੋ ਇਧਰਲੇ ਪਾਸਿਓਂ ਇਹ ਚਲੇ ਜਾਂਦੇ ਆ, ਗੋਲਡੀ ਚਲਾ ਜਾਂਦਾ, ਉਧਰਲੇ ਪਾਸੇ ਹੁਣ ਦੇਖੋ ਸਿੰਗਲਾ ਸਾਹਿਬ ਆ, ਉਹਨਾਂ ਨੂੰ ਚੱਕ ਕੇ ਪਰਲੇ ਪਾਸੇ ਭੇਜ ਦਿੱਤਾ ਹੋਣਾ। ਤਾਂ ਹੁਣ ਸਿੰਗਲਾ ਸਾਹਿਬ ਖਹਿਰਾ ਵਾਸਤੇ ਤਾਂ ਦੋਨੇ ਪਾਸੇ ਮੁਸ਼ਕਲ ਹੋ ਗਈ ਨਾ, ਇਧਰਲੇ ਪਾਸਿਓਂ ਮੁਸ਼ਕਲ ਹੋ ਗਈ, ਉਧਰਲੇ ਪਾਸੇ ਮੁਸ਼ਕਲ ਹੋ ਗਈ।
ਮੁਸ਼ਕਲ
ਜੇ ਕਿਤੇ ਕਹਿੰਦੇ ਨੰਬਰ ਮੀਤ ਦਾ ਲੱਗ ਜਾਂਦਾ, ਫਿਰ ਹੋ ਸਕਦਾ ਕਿ ਇਧਰਲੇ ਪਾਸਿਓਂ ਆ ਕੇ ਗੋਲਡੀ ਨੂੰ ਕਹਿੰਦੇ ਵੀ ਚੱਲ ਵੀ ਗੋਲਡੀ ਪਾ ਗੱਡੀ ਦਾ ਗੇਰ, ਤੂੰ ਚੰਡੀਗੜ੍ਹ ਦੇ ਗੇੜੇ ਲਾਇਆ ਕਰ ਬਣ ਕੇ MLA।
ਹੋ ਸਕਦਾ ਸੀ ਕਿ ਚਲੋ ਉਹ ਤੇ ਬਾਅਦ ਦੀਆਂ ਗੱਲਾਂ ਨੇ, ਬਾਕੀ ਹੁਣ ਡਿਸੀਜਨ ਤਾਂ ਉਸ ਬੰਦੇ ਨੇ ਲੈਣਾ ਹੈ ਨਾ ਜਿਹੜਾ ਬੰਦਾ ਰੁੱਸਿਆ ਫਿਰਦਾ ਹੈ। ਆਪਾਂ ਤਾਂ ਮਤਲਬ ਕਿ ਇੱਕ ਸੰਭਾਵਨਾ ਤੇ ਚਰਚਾ ਕਰਦੇ ਹਾਂ, ਜਿਵੇਂ ਤੁਸੀਂ ਕਿਹਾ ਕਿ ਉਹ ਸ਼ੇਅਰ ਦੀ ਇਬਾਰਤ ਤੇ ਬਾਈ ਉਹਨਾਂ ਦੇ ਕੋਲ ਆਪਸ਼ਨ ਭਾਜਪਾ ਨੇ ਵੀ ਖੁੱਲੇ ਰੱਖੇ ਆ, ਉੱਥੇ ਹਾਲੇ ਤੱਕ ਕੈਂਡੀਡੇਟ ਨਹੀਂ ਦਿੱਤਾ, ਉਹ ਕਹਿੰਦੇ ਜਿਹੜਾ ਮਰਜ਼ੀ ਆ ਜਾਇਓ ਕੋਈ ਗੱਲ ਨਹੀਂ, ਹਾਲੇ ਦਰਵਾਜ਼ਾ ਖੁੱਲ੍ਹਾ ਹੀ ਆ।
ਜੀ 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 ਜੀ। ਇੱਕ ਵੀਰ ਇੱਧਰੋਂ ਕਹਿੰਦੇ ਪਏ ਆ ਵਰਿੰਦਰ ਸਿੰਘ ਬੱਬੂ ਜੀ, ਇਹ ਕਹਿੰਦੇ ਕਿ ਬਠਿੰਡੇ ਦੇ ਸ਼ੇਅਰ ਕਿੱਥੇ ਗਏ ਜੀ, ਕਹਿੰਦੇ ਕਿ ਮਜਮਾ ਕਿੱਥੇ ਲੱਗਦਾ ਅੱਜ ਕੱਲ੍ਹ ਜੀ, ਕਹਿੰਦੇ ਕਿ ਬਾਈ ਉਹ ਪਤਾ ਨਹੀਂ ਹੈ ਕਿੱਥੇ ਲੱਗਦਾ ਕਿੱਥੇ ਨਹੀਂ ਲੱਗਦਾ, ਹੁਣ ਕੀ ਪਤਾ ਸ਼ੇਅਰ ਸੁਣਨੇ ਹੀ ਛੱਡ ਦਿੱਤੇ ਹੁਣ ਇੱਕ ਵਾਰੀ।
ਨਹੀਂ ਉਹ ਤੇ ਉਹ ਬਿਮਾਰ ਹੋ ਗਿਆ, ਕਵੀ ਬਿਮਾਰ ਹੋ ਗਿਆ ਤੇ ਕੀ ਕਰੀਏ ਹੁਣ, ਮੁਸ਼ਾਇਰੇ ਤੇ ਆਪ ਹੀ ਢਿੱਲੇ ਹੋਣੇ ਸੀ।
ਜੀ
ਦੇਖੋ ਸਿਹਤ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਕਿਸੇ ਦੇ ਵੀ ਬਈ ਬਿਮਾਰੀ ਆ ਸਕਦੀ ਹੈ।
ਜੀ, ਹਾਂ ਕਿਸੇ ਤੇ ਵੀ ਆ ਸਕਦੀ ਹੈ। ਜੀ ਜੀ ਜੀ। ਤਾਂ ਇੱਧਰਲੇ ਪਾਸਿਓਂ ਜਸ ਜੀ ਇਹ ਕਹਿੰਦੇ ਕਿ ਗਗਨ ਅਨਮੋਲ ਮਾਨ ਕਹਿ ਰਹੇ ਸੀ, ਕਹਿੰਦੇ ਕਿ ਸੰਗਰੂਰ ਸਾਡੀ ਰਾਜਧਾਨੀ ਹੈ ਜੀ। ਉਹ ਨਹੀਂ, ਉਹ ਤੋਂ ਬਾਅਦ ਮੈਨੂੰ ਲੱਗਦਾ ਮਾਨ ਸਾਹਿਬ ਨੇ ਵੀ ਕਹਿ ਦਿੱਤਾ, ਉਹ ਪੱਕੀ ਮੋਹਰ ਲਾ ਦਿੱਤੀ।
ਮਾਨ ਸਾਹਿਬ ਨੇ ਵੀ ਕਿਹਾ, ਮਾਨ ਸਾਹਿਬ ਕੱਲ੍ਹ ਹੀ ਸ਼ਾਇਦ ਕਿ ਕੱਲ੍ਹ ਕੇ ਪਰਸੋਂ ਕਹਿ ਕੇ ਗਏ, ਕੱਲ੍ਹ ਹੀ ਸੀਗਾ ਨਾ ਇਹਨਾਂ ਦਾ ਮਜਮਾ ਉੱਥੇ ਲੱਗਾ ਜਿਹੜਾ।
ਹਾਂਜੀ ਕੱਲ੍ਹ ਹੀ ਸੀਗਾ ਜੀ। ਜੀ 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 ਜੀ। ਤਾਂ ਇਹਦੇ ਨਾਲ ਮੈਨੂੰ ਲੱਗਦਾ ਬਈ ਆਪਾਂ ਗੱਲਬਾਤ ਨੂੰ ਥੋੜ੍ਹੀ ਜਿਹੀ ਹੋਰ ਅੱਗੇ ਨੂੰ ਖੋਲ੍ਹ ਲਈਏ ਜੀ। ਉਧਰਲੇ ਪਾਸੇ ਮਿੰਟੂ ਜੀ ਕਹਿੰਦੇ ਕਿ ਬਾਈ ਪੰਚਾਇਤੀ ਜ਼ਮੀਨਾਂ ਦੀਆਂ ਬੋਲੀਆਂ ਬੋਲੀਆਂ ਦਾ ਕੰਮ ਵੀ ਰੁਕ ਗਿਆ ਜੀ, ਕਹਿੰਦੇ ਕਿ ਬਾਈ ਇੱਕ ਵਾਰੀ।
ਹਾਂ, ਮਨਜ਼ੂਰੀ ਨਹੀਂ ਮਿਲੀ, ਅੱਜ ਖਬਰ ਸੀਗੀ ਦੈਨਿਕ ਭਾਸਕਰ ਦੇ ਵਿੱਚ ਲੱਗੀ।
ਜੀ।
ਤੇ ਮੇਰੇ ਖਿਆਲ ਨਾਲ ਦੇਖੋ ਸ਼ਰਾਬ ਦੇ ਠੇਕਿਆਂ ਦੀ ਬੋਲੀ ਲੱਗ ਗਈ ਆ ਅੱਧ ਪਚੱਧ, ਉਹ ਕਈ ਥਾਈਂ ਉਹ ਵੀ ਕਹਿੰਦੇ ਆ ਕਿ ਉਦਾਂ ਹੀ ਕੰਮ ਚੱਲੀ ਜਾਂਦਾ।
ਆ ਚੰਡੀਗੜ੍ਹੋਂ ਅਫਸਰ ਗੇੜੇ ਗੂੜੇ ਮਾਰਦੇ ਆ ਕੇ ਸਰਕਲਾਂ 'ਚ ਕਿ ਬਾਈ ਯਾਰ ਲੈ ਲਓ ਯਾਰ ਲੈ ਲਓ।
ਸਰਕਲ ਜਿਹੜੇ ਆ ਉਹ ਸਿੱਧੇ ਰੁੜਦੇ ਹੀ ਨਹੀਂ ਪਏ।